ਮੇਰਾ ਨਾਮ ਵਿਕਰਮ ਸਿੰਘ ਹੈ ਜੀ। ਮੈਂ ਵਾਰਡ ਨੰਬਰ ਬਹੱਤਰ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਸੀਟ ਦਿੱਤੀ ਹੈ ਜੀ ਇੱਥੋਂ, ਔਰ ਮੈਂ ਇਹ ਵਾਰਡ ਨੰਬਰ ਬਹੱਤਰ 'ਚ ਸਾਰਾ ਲੀਡਰਸ਼ਿਪ ਨਾਲ ਲੈ ਕੇ ਅੱਜ ਡੋਰ ਟੂ ਡੋਰ ਕਰਨ ਜਾ ਰਿਹਾ ਔਰ ਬਹੁਤ ਵਧੀਆ ਹੁੰਗਾਰਾ ਮਿਲਿਆ ਜੀ ਮੈਨੂੰ ਵਾਰਡ ਦੇ ਵਿੱਚੋਂ। ਇਹ ਸੀਟ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ।
ਵੋਟਰਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ?
ਬਹੁਤ ਵਧੀਆ। ਲੋਕ ਝਾੜੂ ਪਾਰਟੀ ਤੋਂ ਤੰਗ ਆਣ ਕੇ ਬਾਦਲ ਸਾਹਿਬ ਦੀਆਂ ਜੋ ਪਿਛਲੀਆਂ ਸਕੀਮਾਂ ਉਹਨਾਂ ਨੂੰ ਯਾਦ ਕਰਦੇ ਨੇ ਔਰ ਲੋਕ ਕ- ਵਿਸ਼ਵਾਸ ਦੇਣ ਦੇ ਵੀ ਐਤਕਾਂ ਸ਼੍ਰੋਮਣੀ ਅਕਾਲੀ ਦਲ ਨੂੰ ਲਿਆਵਾਂਗੇ।
ਵਾਰਡ ਨੰਬਰ ਤੋਂ ਸਾਡੇ ਕੈਂਡੀਡੇਟ ਖਲੋਤੇ ਨੇ ਭੈਣ ਜੀ ਕੁਲਵਿੰਦਰ ਕੌਰ ਜੀ, ਅਸੀਂ ਉਹਨਾਂ ਦਾ ਵੀ ਸਾਥ ਦੇ ਰਹੇ ਹਾਂ ਔਰ ਉਹਨਾਂ ਦੀ ਵੀ ਸੀਟ ਜਿਤਾ ਕੇ ਅਸੀਂ ਹਾਈ ਕਮਾਨ ਦੀ ਝੋਲੀ 'ਚ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਘਾ, ਸਰਕਲ ਜਥੇਦਾਰ, ਸ਼੍ਰੋਮਣੀ ਅਕਾਲੀ ਦਲ। ਮੇਰੇ ਜੁਝਾਰੂ ਵਰਕਰ ਆ, ਜਿਨ੍ਹਾਂ ਨੂੰ ਅਸੀਂ ਪ੍ਰਧਾਨ ਸਾਹਿਬ ਕੋਲੋਂ ਟਿਕਟਾਂ ਲੈ ਕੇ ਅਤੇ ਵਾਰਡ ਨੰਬਰ ਇਕਹੱਤਰ ਅਤੇ ਸਤਾਹਠ ਤੋਂ ਇਹ ਬੀਬੀ ਪਰਵਿੰਦਰ ਕੌਰ ਨੂੰ ਅਤੇ ਵਿਕਰਮ ਸਿੰਘ ਨੂੰ ਅਸੀਂ ਇਕਹੱਤਰ ਨੰਬਰ ਤੋਂ ਜਿਤਾਵਾਂਗੇ ਔਰ ਸਾਨੂੰ ਵਰਕਰਾਂ ਦਾ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ, ਕਿਉਂਕਿ ਬਾਦਲ ਸਾਹਿਬ ਦੀਆਂ ਜਿਹੜੀਆਂ ਸਕੀਮਾਂ ਸੀ, ਇਹ ਨਵੀਂ ਸਰਕਾਰ ਉਹ ਸਾਰੀਆਂ ਸਕੀਮਾਂ ਬੰਦ ਕਰ ਰਹੀ ਹੈ। ਨਾ ਕਿ ਇਲਾਕੇ ਦੇ ਵਿੱਚ ਜਿੰਨੀਆਂ ਤੁਸੀਂ ਅ, ਫਿਰਦੇ ਹੋ, ਅ, ਸੜਕਾਂ ਵੇਖ ਲਓ, ਸੀਵਰ ਵੇਖ ਲਓ, ਬਹੁਤ ਹੀ ਬੁਰੀ ਹਾਲਤ ਆ। ਬਾਦਲ ਸਾਹਿਬ ਦੀਆਂ ਜਿਹੜੀਆਂ ਸਕੀਮਾਂ ਸੀ, ਜਿੱਦਾਂ ਬੱਤੀ ਮਾਫ ਸੀ ਜਾਂ ਪੈਨਸ਼ਨ ਸਕੀਮ ਸੀ, ਇਹਨਾਂ ਨੇ ਸਾਰੀਆਂ ਅ, ਜਿਹੜੀਆਂ ਅ, ਆਟਾ ਦਾਲ ਸਕੀਮ ਹੈ, ਸਭ ਬੰਦ ਕਰਤੀਆਂ ਨੇ। ਲੋਕੀ ਤਰਾਸ ਤਰਾਸ ਕਰ ਰਹੇ ਆ। ਅਸੀਂ ਆਪਣੇ ਇਲਾਕੇ ਵੱਲੋਂ ਪੂਰਨ ਵਿਸ਼ਵਾਸ ਦਿਵਾਉਂਦੇ ਕਿ ਇਹ ਦੋਨੋਂ ਕੈਂਡੀਡੇਟ ਜਿਹੜੇ ਮੇਰੇ ਸਰਕਲ ਦੇ ਵਿੱਚ ਆਉਂਦੇ, ਮੈਂ ਇਹਨਾਂ ਨੂੰ ਬਹੁਤ ਹੀ ਵੱਡੀ ਵੀ ਲੀਡ ਦੇ ਨਾਲ ਜਿਤਾ ਕੇ ਔਰ ਬਾਦਲ ਸਾਹਿਬ ਦੇ ਹੱਥ ਮਜ਼ਬੂਤ ਕਰਾਂਗੇ।
ਹਾਂਜੀ, ਮੇਰਾ ਨਾਮ ਪਰਵਿੰਦਰ ਕੌਰ ਔਰ ਵਾਰਡ ਨੰਬਰ ਸਤੱਤਰ ਤੋਂ ਤੋਂ ਮੈਨੂੰ ਹਾਈ ਕਮਾਂਡ ਨੇ ਟਿਕਟ ਦੇ ਕੇ ਨਵਾਜਿਆ ਗਿਆ ਔਰ ਅਸੀਂ ਸਾਰਿਆਂ ਦੀ, ਸਾਡੇ ਸਾਰੇ ਪਾਰਟੀ ਵਰਕਰਾਂ ਨੇ, ਸਾਡੇ ਬਖਸ਼ੀਸ਼ ਸਿੰਘ ਸੰਧੂ ਜੀ ਨੇ ਸਪੋਰਟ ਕੀਤੀ, ਸਾਡੇ ਹਲਕਾ ਇੰਚਾਰਜ ਨਰਿੰਦਰ ਸਿੰਘ ਬਹਿਲ ਸੰਧੂ ਸਾਹਿਬ, ਜਿੰਨੇ ਵੀ ਸਾਡੇ ਸਪੋਰਟਰ ਨੇ ਉਹਨਾਂ ਨੇ, ਸਾਡੇ ਜਿੰਨੇ ਵੀ ਸਾਡੇ ਸੀਨੀਅਰ ਲੀਡਰ ਨੇ ਉਹਨਾਂ ਨੇ ਸਪੋਰਟ ਕੀਤੀ ਹੈ ਤੇ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਆ ਔਰ ਸਾਨੂੰ ਵਿਸ਼ਵਾਸ ਹੈ ਕਿ ਅਸੀਂ ਆਪਣੀ ਇਹ ਟਿਕਟ ਲੀਡ ਜਿੱਤ ਕੇ, ਟਿਕਟ ਜਿੱਤ ਕੇ ਉਹਨਾਂ ਦੀ ਝੋਲੀ ਪਾਵਾਂਗੇ।
ਵਾਰਡ ਨੰਬਰ ਸਤਾਹਠ ਦੇ ਵੋਟਰਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ?
ਬਹੁਤ ਵਧੀਆ ਹੁੰਗਾਰਾ ਮਿਲਿਆ। ਡੋਰ ਟੂ ਡੋਰ ਅਸੀਂ ਕੱਲ੍ਹ ਗਏ ਸੀ ਔਰ ਇੰਨਾ ਕੁ ਜ਼ਿਆਦਾ ਪਿਆਰ ਮਿਲਿਆ। ਪਿਛਲੀਆਂ ਸਰਕਾਰਾਂ ਤੋਂ ਤੰਗ ਆ ਗਏ ਲੋਕ ਅੱਜ ਬਾਦਲ ਸਾਹਿਬ ਦੀਆਂ ਸਕੀਮਾਂ ਨੂੰ ਯਾਦ ਕਰਦੇ ਨੇ ਤੇ ਅਸੀਂ ਵਿਸ਼ਵਾਸ ਉਹਨਾਂ ਨੂੰ ਸਾਨੂੰ ਦਵਾਇਆ ਆ ਕਿ ਅਸੀਂ ਇਹ ਟੀ- ਅ, ਤੁਹਾਡੇ ਜਿੱਤ ਕੇ, ਤੁਹਾਡਾ ਇੱਕ ਨਿਸ਼ਾਨ ਜਿੱਤ ਕੇ ਤੁਹਾਡੀ ਝੋਲੀ।